ਆ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਦਾ ਜਿਹੜਾ ਮੁੱਦਾ ਹੈ, ਇਹ ਕਾਫੀ ਅੱਜ ਕੱਲ ਚੱਲ ਰਿਹਾ। ਆਪਾਂ ਇਹ ਤੇ ਗੱਲ ਕਰਨੀ ਹੈ ਸਿਰਫ ਤਿੰਨ ਕੁ ਮਿੰਟ। ਸੁਨੰਦਾ ਸ਼ਰਮਾ ਨੇ ਪਿਛਲੇ ਦਿਨੀ ਇੱਕ ਪੋਸਟ ਪਾਈ ਸੀ ਮੁੱਖ ਮੰਤਰੀ ਨੂੰ ਟੈਗ ਕਰਕੇ, ਭਗਵੰਤ ਮਾਨ ਜੀ ਨੂੰ, ਤੇ ਉਹਦਾ ਅਸਰ ਵੀ ਹੋਇਆ ਤੇ ਪਿੰਕੀ ਧਾਲੀਵਾਲ ਦੀ ਗ੍ਰਿਫਤਾਰੀ ਹੋ ਗਈ ਸੀ। ਤੇ ਮੈਂ ਇਹ ਮਸਲੇ ਨੂੰ ਵੇਂਹਦਾ ਰਿਹਾ, ਪਰ ਕੱਲ ਹਾਈ ਕੋਰਟ ਦੇ ਵਿੱਚੋਂ ਪਿੰਕੀ ਧਾਲੀਵਾਲ ਨੂੰ ਜਿਹੜੀ ਉਹ ਰਾਹਤ ਮਿਲ ਗਈ ਹੈ ਤੇ ਪੁਲਿਸ ਨੂੰ ਹਾਈ ਕੋਰਟ ਨੇ ਝਾੜ ਪਾਈ ਹੈ ਕਿਉਂਕਿ ਸਬੂਤਾਂ ਦੀ ਘਾਟ ਕਾਰਨ। ਤੇ ਹੁਣ ਮੈਂ ਸੁਨੰਦਾ ਸ਼ਰਮਾ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਕੰਮ ਕੀਤਾ ਪਰ ਤੁਹਾਡੇ ਕੋਲ ਕੋਈ ਸਬੂਤ ਨਹੀਂ ਸੀ। ਮੰਨਦੇ ਆ ਜੇ ਪਿੰਕੀ ਧਾਲੀਵਾਲ ਨੇ ਤੁਹਾਡੇ ਨਾਲ ਕੋਈ ਨਜਾਇਜ਼ ਕੀਤਾ, ਕੋਈ ਗਲਤ ਕੀਤਾ, ਤੁਹਾਨੂੰ ਨਹੀਂ ਪੈਸਾ ਦਿੱਤਾ, ਮਾੜੀ ਗੱਲ ਹੈ, ਸਜ਼ਾ ਮਿਲਣੀ ਚਾਹੀਦੀ ਹੈ। ਪਰ ਤੁਸੀਂ ਸੱਤ ਅੱਠ ਸਾਲ ਉਹਦੇ ਨਾਲ ਕੰਮ ਕੀਤਾ, ਉਦੋਂ ਕਿਉਂ ਨਾ ਬੋਲੇ? ਫਿਰ ਤੁਸੀਂ ਕਹਿੰਦੇ ਹੋ ਮੇਰਾ ਉਹਦੇ ਨਾਲ ਕੋਈ ਐਗਰੀਮੈਂਟ ਨਹੀਂ, ਮੈਨੂੰ ਉਹਨੇ ਬੌਂਡ ਨਹੀਂ ਕੀਤਾ, ਤੇ ਫਿਰ ਕੀ ਕਾਰਨ ਤੁਸੀਂ ਇੰਨਾ ਟਾਈਮ ਕਿਉਂ ਚੁੱਪ ਰਹੇ? ਤੇ ਫਿਰ ਤੁਸੀਂ ਅੱਜ ਸੁਣਨ ਚ ਆ ਰਿਹਾ ਕਿ ਪੰਦਰਾਂ ਲੱਖ ਰੁਪਈਆ ਤੁਸੀਂ ਜੇ ਇੰਡੀਆ 'ਚ ਖਾੜਾ ਲਾਉਣਾ ਤੇ ਉਹਦਾ ਮੰਗਦੇ ਹੋ ਤੇ ਲੈਂਦੇ ਵੀ ਹੋ ਤੇ ਲੋਕ ਦਿੰਦੇ ਵੀ ਹੈ, ਚੰਗੀ ਗੱਲ ਹੈ। ਤੇ ਜੇ ਬਾਹਰ ਵਿਦੇਸ਼ਾਂ 'ਚ ਲਾਉਣਾ ਤੇ ਫਿਰ ਕਈ ਲੱਖਾਂ ਤੇ ਗੱਲ ਹੋਰ ਜਾਂਦੀ ਹੈ। ਇੱਥੋਂ ਤੱਕ ਪਹੁੰਚਾਉਣ ਵਾਲਾ ਤੁਹਾਨੂੰ ਕੌਣ ਹੈ? ਤੁਹਾਡੀ ਆਵਾਜ਼ ਹੈ? ਬਿਲਕੁਲ ਨਹੀਂ। ਇਹਦੇ ਵਿੱਚ ਚਾਰ ਪੰਜ ਬੰਦੇ ਕੰਮ ਕਰਦੇ ਹੈ। ਪਹਿਲਾ ਗੀਤਕਾਰ, ਦੂਜਾ ਪ੍ਰੋਡਿਊਸਰ, ਫਿਰ ਸੰਗੀਤਕਾਰ, ਫਿਰ ਤੁਸੀਂ ਹੋ, ਫਿਰ ਜਾ ਕੇ ਉਹ ਗਾਣਾ ਜਿਹੜਾ ਕੰਪਲੀਟ ਹੁੰਦਾ ਤੇ ਫਿਰ ਉਹ ਬੰਦਾ ਹਿੱਟ ਹੁੰਦਾ। ਤੁਹਾਨੂੰ ਜਿੱਥੋਂ ਤੱਕ ਮੇਰੇ ਯਾਦ ਹੈ ਕਿ ਤੁਹਾਨੂੰ ਗੀਤ ਦਿੱਤਾ ਸੀ ਸੰਗ ਦਿਨ ਸੰਤਾਲੀ ਬਾਈ ਦਾ ਨਾਮ ਹੈ, ਚੰਗੇ ਗੀਤ ਲਿਖਦਾ ਉਹ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਉਸ ਗੀਤ ਨੇ ਤੁਹਾਡੀ ਪਹਿਚਾਣ ਬਣਾਈ। ਮੈਂ ਨਹੀਂ ਵੇਖਿਆ ਤੁਹਾਨੂੰ ਕਦੇ ਸੰਗ ਦਿਨ ਸੰਤਾਲੀ ਦੀ ਸਿਫਤ ਕਰਦਿਆਂ। ਤੁਸੀਂ ਕਹਿੰਦੇ ਹੋ ਤੁਹਾਨੂੰ ਰੋਟੀ ਖਾਣ ਜੋਗਰਾ ਛੱਡ ਦਿਓ, ਤੁਹਾਨੂੰ ਕੋਈ ਕੁਝ ਨਹੀਂ ਦਿੰਦਾ। ਮੈਂ ਤੁਹਾਨੂੰ ਗਾਇਕਾਂ ਨੂੰ ਸਾਰਿਆਂ ਨੂੰ ਸਵਾਲ ਕਰਦਾ, ਕਿੰਨੇ ਗੀਤਕਾਰ ਆ ਜਿਹੜੇ ਬਿਰ-ਬਿਰ ਕਰਦੇ ਫਿਰਦੇ ਆ, ਉਹਨਾਂ ਦੇ ਕਿਸੇ ਨੇ ਚਵਾਰੇ ਪਾ ਕੇ ਦੇਤੇ? ਤੁਸੀਂ ਕਿਹੜਾ ਗੀਤਕਾਰਾਂ ਨੂੰ ਕੋਈ ਪੈਸਾ ਦਿੰਦੇ ਹੋ ਜਾਂ ਉਹਨਾਂ ਦਾ ਕੋਈ ਨਾਂ ਲੈਂਦੇ ਹੋ? ਗਿਣਤੀ ਦੇ ਕਲ ਗੀਤਕਾਰ ਹੈ ਜਿਹੜੇ ਡਾਂਗ ਦੇ ਨਾਲ ਪੈਸੇ ਲੈਂਦੇ ਆ ਤੇ ਬਾਕੀ ਸਾਰੇ ਵਿਚਾਰੇ ਬਿਰ-ਬਿਰ ਕਰਦੇ ਤੁਰੇ ਫਿਰਦੇ ਆ। ਕਦੇ ਉਹਨਾਂ ਦੀ ਆਵਾਜ਼ ਬਣੇ ਤੁਸੀਂ? ਅੱਜ ਤੁਹਾਡੇ ਤੇ ਆਈ, ਅੱਜ ਚੀਕਾਂ ਮਾਰਦੇ ਪਏ ਹੋ। ਤੇ ਤੁਹਾਡੀ ਗੱਲ ਵਿੱਚ ਮੈਨੂੰ ਭੋਰਾ ਸੱਚਾਈ ਨਹੀਂ ਲੱਗੀ।
ਤਾਂ ਹੀ ਤੇ ਉਹ ਆਪਣੇ ਘਰ ਆ ਗਿਆ ਗਿਆ ਪਿੰਕੀ ਧਾਲੀਵਾਲ ਹੈ ਜਿਹੜਾ। ਹਾਂ, ਤੁਸੀਂ ਇੱਕ ਕੰਮ ਜ਼ਰੂਰ ਕਰਤਾ, ਜਿਹੜੇ ਹੋਰ ਗਰੀਬ ਕਲਾਕਾਰ ਹੈ, ਜਿਹੜੇ ਆਪਣੇ ਆਪ ਨੂੰ ਕਲਾਕਾਰ ਬਣਨਾ ਚਾਹੁੰਦੇ ਆ, ਉਹਨਾਂ ਲਈ ਤੁਸੀਂ ਇਹ ਰਾਹ ਬੰਦ ਕਰਤਾ। ਹੁਣ ਕੋਈ ਕਿਸੇ ਤੇ ਪੈਸਾ ਨਹੀਂ ਲਾਊਗਾ। ਅਗਲਾ ਕਹਿੰਦਾ ਪੈਸਾ ਲਾਓ ਪਹਿਲਾਂ ਤੇ ਮੁੜ ਕੇ ਜੇਲ੍ਹਾਂ ਵੇਖੋ। ਇਹ ਕੰਮ ਜ਼ਰੂਰ ਤੁਸੀਂ ਕਰਤਾ, ਬਹੁਤ ਗਲਤ ਕੰਮ ਕਰਿਆ ਇਹ। ਤੁਹਾਨੂੰ ਇੰਨਾ ਚਿਰ ਇੱਥੋਂ ਤੱਕ ਪਹੁੰਚਾਇਆ, ਤੁਹਾਡੇ ਤੇ ਰੁਪਈਆ ਲਾਇਆ ਕਰੋੜਾਂ ਅਗਲਿਆਂ ਨੇ, ਤੇ ਜੇ ਹੁਣ ਕਮਾਇਆ ਤੇ ਉਹ ਕਮਾਉਣਗੇ ਵੀ ਫਿਰ। ਤੇ ਤੁਹਾਨੂੰ ਪੰਦਰਾਂ ਲੱਖ ਜੇ ਤੁਸੀਂ ਲੈਂਦੇ ਹੋ ਤੇ ਤੁਹਾਡੇ ਵਿੱਚ ਕੋਈ ਗੱਲਬਾਤ ਹੈ, ਤੇ ਇਹ ਗੱਲਬਾਤ ਤੁਹਾਡੇ ਵਿੱਚ ਪੈਦਾ ਕਰਨ ਵਾਲੇ ਪਿੰਕੀ ਧਾਲੀਵਾਲ ਹੈ, ਗੀਤਕਾਰ ਹੈ ਜਿਨ੍ਹਾਂ ਨੇ ਤੁਹਾਨੂੰ ਗੀਤ ਦਿੱਤੇ ਹੈ, ਸੰਗੀਤਕਾਰ ਹੈ। ਇਸ ਕਰਕੇ ਬਿਨਾਂ ਗੱਲ ਤੋਂ ਮੁੱਦਾ ਨਾ ਚੱਕਿਆ ਕਰੋ, ਸਬੂਤਾਂ ਦੇ ਆਧਾਰ ਤੇ ਗੱਲ ਕਰਿਆ ਕਰੋ। ਤੇ ਤੁਹਾਡੀ ਗੱਲ ਦੇ ਵਿੱਚ ਮੈਨੂੰ ਕੋਈ ਦਮ ਨਹੀਂ ਲੱਗਿਆ। ਹਾਂ, ਤੁਸੀਂ ਉਹਨਾਂ ਹੋਰ ਆਉਣ ਵਾਲੇ ਲੋਕਾਂ ਦਾ ਜਿਹੜਾ ਉਹ ਭੱਠਾ ਬਿਠਾ ਕੇ ਰੱਖ ਦਿੱਤਾ।